ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜਿਹੜੀ ਪੁਰਾਤਨ ਚੀਜ਼ ਅੱਜ ਮੈਂ ਦਿਖਾਉਣ ਲੱਗਿਆ, ਉਹ ਚੀਜ਼ ਰਾਜੇ ਮਹਾਰਾਜਿਆਂ ਦੇ ਟਾਈਮ ਵਿੱਚ ਵਰਤੀ ਜਾਂਦੀ ਸੀ। ਸੋ ਉਹ ਚੀਜ਼ ਰਾਜੇ ਮਹਾਰਾਜਿਆਂ ਦੇ ਵੇਲਿਆਂ ਦੀ ਹੈਗੀ ਆ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਮੈਨੂੰ ਪੂਰੀ ਉਮੀਦ ਆ ਵੀ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੂਗੀ, ਤੇ ਕਿਰਪਾ ਕਰਕੇ ਵੀਡੀਓ ਨੂੰ ਲਾਈਕ ਤੇ ਅੱਗੇ ਸ਼ੇਅਰ ਵੀ ਜ਼ਰੂਰ ਕਰਨਾ ਜੀ। ਤੇ ਵਧੀਆ ਵਧੀਆ ਕਮੈਂਟ ਵੀ ਕਮੈਂਟ ਬਾਕਸ ਵਿੱਚ ਜ਼ਰੂਰ ਕਰਨਾ ਜੀ। ਸੋ ਚਲੋ ਫਿਰ ਦਿਖਾਉਂਦਾ ਤੁਹਾਨੂੰ ਪੁਰਾਣੇ ਵੇਲਿਆਂ ਦੀ ਉਹ ਚੀਜ਼ ਜੋ ਕਿ ਰਾਜੇ ਮਹਾਰਾਜੇ ਵਰਤਦੇ ਹੁੰਦੇ ਸੀ। ਸੋ ਸ਼ਾਇਦ ਹੀ ਆਪ ਨੇ ਇਹ ਚੀਜ਼ ਪਹਿਲਾਂ ਕਦੇ ਦੇਖੀ ਹੋਵੇ। ਸੋ ਬਲੌਗ ਨੂੰ ਪੂਰਾ ਦੇਖਣਾ ਤੇ ਇਸ ਚੀਜ਼ ਬਾਰੇ ਜਿਹੜੀ ਮੈਂ ਜਾਣਕਾਰੀ ਦੇਵਾਂਗਾ, ਉਹਨੂੰ ਵੀ ਗੌਰ ਨਾਲ ਸੁਣਨਾ ਤੇ ਅੱਗੇ ਹੋਰਾਂ ਨਾਲ ਸ਼ੇਅਰ ਵੀ ਜ਼ਰੂਰ ਕਰਨਾ ਜੀ। ਸੋ ਚਲੋ ਜੀ, ਦਿਖਾਉਣਾ ਤੁਹਾਨੂੰ ਉਹ ਪੁਰਾਤਨ ਚੀਜ਼। ਇਹ ਆ ਜੀ ਉਹ ਚੀਜ਼ ਜੋ ਰਾਜੇ ਮਹਾਰਾਜਿਆਂ ਦੇ ਟਾਈਮ ਵਿੱਚ ਵਰਤੀ ਜਾਂਦੀ ਸੀ। ਇਸ ਚੀਜ਼ ਨੂੰ ਰੁੱਕਾ ਕਹਿੰਦੇ ਨੇ। ਇਹ ਚੀਜ਼ ਚਿੱਠੀ ਪੱਤਰ ਪਾਉਣ ਲਈ ਵਰਤੀ ਜਾਂਦੀ ਸੀ।
ਜਦੋਂ ਰਾਜਿਆਂ ਦੇ ਨੌਕਰ ਇੱਕ ਦੂਸਰੇ ਰਾਜੇ ਤੱਕਰ ਚਿੱਠੀ ਪੱਤਰ ਪਹੁੰਚਾਉਂਦੇ ਹੁੰਦੇ ਸੀ, ਤਾਂ ਉਹ ਇਸ ਰੁੱਕੇ ਵਿੱਚ ਪਾ ਕੇ ਲੈ ਕੇ ਜਾਂਦੇ ਹੁੰਦੇ ਸੀ। ਇਹਦੇ ਵਿੱਚ ਜੋ ਵੀ ਚਿੱਠੀ ਹੁੰਦੀ, ਉਹ ਪਾ ਲੈਂਦੇ ਸੀ ਤੇ ਉੱਪਰੋਂ ਇਹ ਢੱਕਣ ਲਗਾਇਆ ਜਾਂਦਾ ਸੀ। ਸੋ ਜਿਹਦੇ ਕੋਲ ਇਹ ਹੁੰਦਾ ਸੀ ਰੁੱਕਾ, ਉਹਨੂੰ ਇੱਕ ਦੂਸਰਾ ਰਾਜਾ ਘੇਰਦਾ ਨਹੀਂ ਹੁੰਦਾ ਸੀ। ਕੋਈ ਵੀ ਦੂਸਰੇ ਰਾਜੇ ਦਾ ਸਿਪਾਹੀ ਉਸ ਬੰਦੇ ਨੂੰ ਘੇਰਦਾ ਨਹੀਂ ਹੁੰਦਾ ਸੀ, ਕਿਉਂਕਿ ਇਹ ਰੁੱਕਾ ਲਾਇਸੈਂਸ ਦਾ ਕੰਮ ਕਰਦਾ ਹੁੰਦਾ ਸੀ। ਇੱਕ ਕਿਸਮ ਦਾ ਇਹ ਉਸ ਸਮੇਂ ਦਾ ਲਾਇਸੈਂਸ ਹੀ ਹੁੰਦਾ ਸੀ। ਇਹ ਦੇਖੋ, ਉਹਨਾਂ ਵੇਲਿਆਂ ਦੀ ਇੱਕ ਲਿਪੀ ਵੀ ਇਹਦੇ ਉੱਤੇ ਲਿਖੀ ਹੋਈ ਆ। ਤੇ ਬਹੁਤ ਹੀ ਖੂਬਸੂਰਤ ਬਣਾਇਆ ਹੋਇਆ। ਤਾਂਬੇ ਦੀ ਧਾਤ ਦਾ ਇਹ ਬਣਿਆ ਹੋਇਆ। ਜਿਹੜੀ ਉੱਪਰ ਇਹ ਲਿਪੀ ਲਿਖੀ ਹੋਈ ਆ, ਇਹ ਪਿੱਤਲ ਦੀ ਧਾਤ ਦੀ ਬਣਾ ਕੇ ਲਿਖੀ ਹੋਈ ਆ। ਤੇ ਇੱਥੇ ਇੱਕ ਇਹਨੂੰ ਫੜਨ ਵਾਸਤੇ ਸੰਗਲੀ ਜਿਹੀ ਵੀ ਲਾਈ ਹੋਈ ਆ, ਛੋਟੀ ਜਿਹੀ, ਤਾਂ ਕਿ ਇੱਥੋਂ ਫੜਨਾ ਆਸਾਨ ਹੋਵੇ। ਉਦੋਂ ਜਿਹੜੇ ਰਾਜਿਆਂ ਦੇ ਨੌਕਰ ਹੁੰਦੇ ਸੀ, ਸਿਪਾਹੀ ਹੁੰਦੇ ਸੀ ਜਾਂ ਉਹ ਘੋੜਿਆਂ ਉੱਤੇ ਸਫ਼ਰ ਕਰਦੇ ਹੁੰਦੇ ਸੀ ਤੇ ਘੋੜਿਆਂ ਉੱਤੇ ਹੀ ਇਹ ਰੁੱਕੇ ਲੈ ਕੇ ਇੱਕ ਦੂਜੇ ਦੇ ਰਾਜੇ ਤੱਕਰ ਪਹੁੰਚਦੇ ਹੁੰਦੇ ਸੀ। ਸੋ ਇਸ ਚੀਜ਼ ਨੂੰ ਰੁੱਕਾ ਕਹਿੰਦੇ ਨੇ। ਇਹ ਜਿਹੜੀਆਂ ਪੁਰਾਣੇ ਜ਼ਮਾਨੇ ਦੀਆਂ ਫਿਲਮਾਂ ਨੇ, ਜੋ ਰਾਜੇ ਮਹਾਰਾਜਿਆਂ ਦੇ ਟਾਈਮ ਦੀਆਂ ਬਣੀਆਂ ਹੁੰਦੀਆਂ ਨੇ, ਰਾਜੇ ਮਹਾਰਾਜਿਆਂ ਦੇ ਉੱਪਰ ਬਣੀਆਂ ਹੁੰਦੀਆਂ ਨੇ, ਉਹਨਾਂ ਵਿੱਚ ਹੀ ਇਹ ਰੁੱਕੇ ਦੇਖਣ ਨੂੰ ਮਿਲਦੇ ਨੇ, ਜਾਂ ਫਿਰ ਜਿਹੜੇ ਵਿਰਾਸਤੀ ਮਿਊਜ਼ੀਅਮ ਨੇ ਉਹਨਾਂ ਵਿੱਚ ਹੀ ਇਹ ਰੁੱਕੇ ਦੇਖਣ ਨੂੰ ਮਿਲਦੇ ਨੇ। ਇਹ ਆਈਟਮ ਹਜ਼ਾਰਾਂ ਸਾਲ ਪੁਰਾਣੀ ਆ ਅਤੇ ਇਸ ਨੂੰ ਮੈਂ ਆਪਣੇ ਬਾਈ ਨੰਦ ਸਿੰਘ ਵੜੈਚ ਵਿਰਾਸਤੀ ਮਿਊਜ਼ੀਅਮ ਵਿੱਚ ਸਾਂਭ ਕੇ ਰੱਖਿਆ ਹੋਇਆ। ਪੰਜਾਬ ਵਿੱਚ ਇਹ ਰੁੱਕੇ ਬਹੁਤ ਹੀ ਘੱਟ ਲੋਕਾਂ ਕੋਲ ਮੌਜੂਦ ਹੋਣਗੇ। ਮੈਂ ਅੱਜ ਤੱਕ ਕਿਸੇ ਕੋਲ ਇਹ ਦੇਖਿਆ ਨਹੀਂ ਪੰਜਾਬ 'ਚ, ਸ਼ਾਇਦ ਇੱਕ ਦੋ ਜਣਿਆਂ ਕੋਲ ਹੋਣ ਕਿਸੇ ਕੋਲ, ਪਰ ਮੈਂ ਅੱਜ ਤੱਕ ਦੇਖਿਆ ਨਹੀਂ ਕਿਸੇ ਕੋਲ। ਉਹ ਦੇਖੋ ਜੀ, ਕਿੰਨੇ ਵਧੀਆ ਉੱਪਰ ਇਹਦੇ ਡਿਜ਼ਾਈਨ ਪਾਏ ਹੋਏ ਨੇ। ਦੇਖਣ ਨੂੰ ਬਹੁਤ ਹੀ ਖੂਬਸੂਰਤ ਲੱਗਦਾ। ਇਸ ਤਰ੍ਹਾਂ ਇਹ ਖੋਲ੍ਹ ਜਾਂਦਾ ਅਤੇ ਇਹਦੇ ਵਿੱਚ ਚਿੱਠੀ ਪੱਤਰ ਪਾ ਕੇ ਉੱਪਰੋਂ ਢੱਕਣ ਲਗਾ ਦਿੱਤਾ ਜਾਂਦਾ ਸੀ ਆਹ ਇਸ ਤਰ੍ਹਾਂ। ਸੋ ਇਹੋ ਜਿਹੀਆਂ ਚੀਜ਼ਾਂ ਅੱਜ ਕੱਲ੍ਹ ਘੱਟ ਹੀ ਦੇਖਣ ਨੂੰ ਮਿਲਦੀਆਂ ਨੇ। ਹੌਲੀ ਹੌਲੀ ਜਿਹੜੀਆਂ ਇਹੋ ਜਿਹੀਆਂ ਚੀਜ਼ਾਂ ਨੇ, ਪੁਰਾਤਨ ਚੀਜ਼ਾਂ ਨੇ, ਉਹ ਅਲੋਪ ਹੁੰਦੀਆਂ ਜਾ ਰਹੀਆਂ ਨੇ, ਜਿਨ੍ਹਾਂ ਨੂੰ ਕਿ ਸਾਂਭਣ ਦੀ ਬਹੁਤ ਲੋੜ ਆ। ਸੋ ਮੈਨੂੰ ਉਮੀਦ ਆ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇਗੀ। ਸੋ ਜਿਹਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਕਿਰਪਾ ਕਰਕੇ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਅਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਨਾ ਅਤੇ ਅੱਗੇ ਲੋਕਾਂ ਨੂੰ ਸ਼ੇਅਰ ਵੀ ਜ਼ਰੂਰ ਕਰਨਾ ਜੀ।
ਤੇ ਵਧੀਆ ਵਧੀਆ ਕਮੈਂਟ ਵੀ ਕਮੈਂਟ ਬਾਕਸ ਵਿੱਚ ਜ਼ਰੂਰ ਕਰਨੇ। ਕਿਸੇ ਦਿਨ ਹੋਰ ਤੁਹਾਨੂੰ ਕੋਈ ਪੁਰਾਤਨ ਚੀਜ਼ ਦਿਖਾਵਾਂਗਾ ਇਸ ਪੰਜਾਬੀ ਕਲਚਰ ਬਲੌਗ ਦੇ ਜ਼ਰੀਏ। ਸੋ ਆਉਣ ਵਾਲੇ ਬਲੌਗਾਂ ਨੂੰ ਵੀ ਜ਼ਰੂਰ ਦੇਖਣਾ। ਸੋ ਮਿਲਦੇ ਹਾਂ ਜੀ ਕਿਸੇ ਦਿਨ ਫੇਰ। ਸ਼ੁਕਰੀਆ, ਧੰਨਵਾਦ ਜੀ।